ਹਾਂਜੀ ਸਰ ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ ਹਾਂਜੀ ਨੀਂ ਰੋਮੀ ਢਾਬਾ ਸ਼ਰਪਾਵਾੜਾ ਰੋਡ ਤੇ ਐਕਸੀਡੈਂਟ ਹੋਇਆ ਚਾਰ ਸਾਡੇ ਕੋਲ 18 ਤੇ ਚਾਰ ਮਰੀਜ਼ ਲੈ ਕੇ ਆਏ ਸੀ ਤਿੰਨ ਉਹਦੇ ਵਿੱਚੋਂ ਗਰਵਡ ਡੈਡ ਸੀ ਕ੍ਰੈਸ਼ ਇੰਜਰੀ ਹੋਈ ਸੀ ਉਹਨਾਂ ਦੇ ਆਯਾਨਸ਼ ਇੱਕ 150 ਦਾ ਬੱਚਾ ਸੀ ਸੁਨੀਤਾ ਤੇ ਪੱਪੂ ਇੱਕ ਸੰਜੀਵ ਸੰਜੀਵ ਯਾਦ ਪੇਸ਼ੈਂਟ ਸੀ ਉਹ ਉਹ ਠੀਕ ਸੀ ਥੋੜੀ ਕ੍ਰੈਸ਼ ਇੰਜਰੀ ਸੀ ਉਹਦੇ ਰਾਈਟ ਆਰਮ ਤੇ ਕਿ ਉਹ ਥੋੜੀ ਮਾਈਨਰੀ ਦੀ ਸੀ ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪਤਾਲ ਤੇ ਸਰ ਰੈਫਰ ਕਿਤੇ ਕੀਤਾ ਸਰ ਜਲੰਧਰ ਡਿਸਟ੍ਰਿਕਟ ਹਸਪਤਾਲ ਹਾਂਜੀ ਸਰ ਇੱਕ ਰੋਮੇ ਢਾਬਾ ਦੇਰ ਰਾਤ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ دی ਸਰ ਕਰੀਬ 12:30 ਵਜੇ ਸਾਨੂੰ ਤਵਾਰ ਮਿਲੀ ਕਿ ਰੋਮੇ ਢਾਬਾ ਦੇ ਜੀ ਕੋ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟੌਟੋ ਟ੍ਰਾਲੀ ਦਾ ਆਪ ਉੱਥੇ ਸੀ ਮੈਂ ਮੌਕੇ ਤੇ ਪਹੁੰਚਾ ਸੀ ਮੀਤ ਪੁਸਪਾਰਟੀ ਤੇ ਦੇਖਿਓ ਕਿ ਉਥੇ ਕਾਰ ਬੀਚਾ ਤੇ ਇਹ ਰਕਸ਼ਾ ਤੇ ਟੱਕਰ ਢਾਲੀ ਟੈਕਸੀ ਨਾਲ ਹੋਇਆ ਸੀ ਤੇ ਮੌਕੇ ਤੇ ਸੱਚ ਕੀਤੀ ਫਿਰ ਅਸੀਂ ਹਸਪੀਟਲ ਪਹੁੰਚੇ ਸਰਕਾਰੀ ਸੁਪਰੀ ਫਮਾਰੇ ਉਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ ਜਿਹਦੇ ਵਿੱਚ ਪਤੀ ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਜਿਹੜਾ ਸਾਹ ਦਾ ਇੱਕ ਬੰਦਾ ਹੋ ਜਾਕੀ ਸੀ ਉਹਨੂੰ ਡਾਕਟਰ ਨੂੰ ਪੁੱਛਿਆ ਗਿਆ ਉਹਨੇ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜੀਰੰਦ ਦਾ ਤੇ ਸਰ ਜਿਹੜੇ ਵਿਅਕਤੀ ਮਰੇ ਆ ਡੈਥ ਹੋਈ ਆ ਉਹ ਕਿ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ ਉਹ ਈ ਰਖਸ਼ਾ ਤੇ ਸਵਾਰ ਸੀ ਤੇ ਮਨਮੋਹ ਜਨ ਪੱਪੂ ਜਦਵਾ ਇੱਕ ਉਹਦੀ ਪਤਨੀ ਸਨੀਤਾ ਤੇ ਇੱਕ ਬੱਤਨ ਦਾ ਬੱਚਾ ਜਿਹੜਾ ਸਾਦਾ ਈ ਆਲਾ ਤੇ ਸਰ ਇਹ ਮਤਲਬ ਕੀ ਕਿੱਦਾਂ ਹੋਇਆ ਐਕਸੀਡੈਂਟ ਕਿਹੜੀ ਮਗੇ ਟਾਕਾਂ ਦੇ ਵਿੱਚ ਕਾਰ ਦੇ ਵਿੱਚ ਇਹ ਕਿੱਦਾਂ ਹੋਇਆ ਐਕਸੀਡੈਂਟ ਸਭ ਮੁਕੇ ਤੋਂ ਦੇਖਿਆ ਕੋਈ ਮੁਕੇ ਤੋਂ ਬਾਹਰ ਕੋਈ ਮਿਲਿਆ ਨਹੀਂ ਮੈਨੂੰ ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਖਾਲੀ ਸੀ ਉਹਦੇ ਪਿੱਛੇ ਕਾ ਉਹਦੇ ਪਿੱਛੇ ਇਹ ਅੱਖਰ ਸੀ ਉਹਦੇ ਪਿੱਛੇ ਕਾ ਸੀ